ਕੀ ਹੋਇਆ ਕੀ ਬਸ ਸਵੇਰੇ ਤੜਕੇ 4 ਵਜੇ ਉੱਠ ਗਈ ਕਰੋ ਡਿਪਰੈਸ਼ਨ ਹੈਗਾ ਸੀ ਉਹਨੂੰ ਲੜਕੀ ਨਵਲ ਹਾਂਜੀ ਕਿੰਨੀ ਹੋ ਗਈ 8 14 ਸਾਲਾਂ ਦੀ ਸੀ ਜਿਹੜੀ ਕਲਾਸ ਪੜ੍ਹਦੀ 8ਵੀਂ ਕਲਾਸ ਚ ਪੜ੍ਹਦੀ ਸੀ ਕੀ ਗੱਲਬਾਤ ਕੁਝ ਵੀ ਨਹੀਂ ਬੜੇ ਐਵੇਂ ਬਸ ਨੀਂਦ ਵਿੱਚ ਹੀ ਉੱਠ ਗਈ ਨੀਂਦ ਵਿੱਚ ਉੱਠ ਗਈ ਹਾਂਜੀ ਚਲੀ ਗਈ ਹਾਂਜੀ ਇਸ ਤਰ੍ਹਾਂ ਜਾ ਰਹੀ ਤੁਸੀਂ ਦੇਖ ਰਹੇ ਹੋ ہاں ਜਿਵੇਂ ਕਰਾ ਕੈਮਰੇਆਂ ਦੇ ਵਿੱਚ ਆਇਆ ਵੀ ਬਸ ਤਾਰ ਚ ਜਗਾ ਕੇ ਕਦੇ ਆ ਗਲੀਆਂ ਚ ਪਟਕਦੀ ਫਿਰਦੀ ਕਦੇ ਆ ਪਟਕਦੀ ਫਿਰਦੀ ਮਗਰ ਹਾਂਜੀ ਤਾਰ ਚ ਲਈ ਹੈ ਮੋਬਾਈਲ ਦੀ ਤਾਰ ਚ ਜਗਦੀ ਫਿਰਦੀ ਹੈ ਹਾਂਜੀ ਤੇ ਪੁਲਿਸ ਨੇ ਕੋਈ ਪਾਲਣ ਦੀ ਕੋਸ਼ਿਸ਼ ਨਹੀਂ ਨਹੀਂ ਕੋਈ ਪੁਲਿਸ ਨੇ ਪਾਲਣ ਦੀ ਕੋਸ਼ਿਸ਼ ਨਹੀਂ ਕੀਤੀ ਉਲਟਾ ਪੁਲਿਸ ਵਾਲੇ ਕਹਿੰਦੇ ਨੇ ਅਸੀਂ ਕੋੜਾ ਠੇਕਾ ਲਿਆ ਅੱਛਾ ਹਾਂਜੀ ਹਾਂਜੀ ਠੇਕਾ ਲਿਆ ਉਹ ਕਹਿੰਦੇ ਸਾਡੀ ਜੇਬ ਵਿੱਚ ਪੈਸੇ ਪਾਓਗੇ ਤਾਂ ਫੇਰ ਹੀ ਫੇਰ ਲੱਭਾਂਗੇ ਹਾਂਜੀ ਫੇਰ ਲੱਭਾਂਗੇ ਛੋੜੀ ਕੀ ਕਰਦੀ ਸੀ ਛੋੜੀ ਕੁਝ ਵੀ ਨਹੀਂ ਕਰਦੀ ਸੀ ਬਸ ਉਹ ਉਹ ਗੇਮ ਖੇਡ ਲੈਂਦੀ ਸੀ ਵਿੱਚ ਥੋੜਾ ਟਾਈਮ ਖੇਡਦੀ ਸੀ ਗੇਮ ਇਹ ਨਹੀਂ ਪਤਾ ਗੇਮ ਦੇ ਕਰਕੇ ਜਾਂਦਾ ਦਿਮਾਗ 'ਚ ਕੋਈ ਡਿਸਟਰੈਸ਼ਨ ਸੀ ਪਬਜੀ ਖੇਡਦੀ ਜਾਂ ਫ੍ਰੀ ਫਾਇਰ ਖੇਡਦੀ ਜਾਂ ਕੋਈ ਦਿਮਾਗ 'ਚ ਹਾਂਜੀ ਸਪਰੇਸ਼ਨ ਹਾਂਜੀ ਹਾਂਜੀ ਚਲੀ ਗਈ ਹਾਂਜੀ ਹੁਣ ਮਿਲੀ ਨਹੀਂ ਨਹੀਂ ਮਿਲੀ ਬਾਸ 6:30 ਤੱਕ ਠਾਣਾ ਵੀ ਲੰਘ ਗਈ ਬਿਕਾ ਨਰੀਆਂ ਵਾਲਾ ਇਹ ਕੈਮਰਿਆਂ ਵਿੱਚ ਵੀ ਆਂਦੀ ਪਸਾਰਾ ਹੀ ਇਹ ਮਦੋੜ ਏਰੀਆ ਵੇਖ ਲਿਆ ਸੀ ਮਦੋੜ ਦੇ ਵਿੱਚ ਕੱਲੀ ਜਣੇ ਹੀ ਤੁਰ ਕੇ ਜਾ ਰਹੀ ਪਬਜੀ ਕਿੰਨੀ ਖੇਡਦੀ ਕਬਜੀ ਖੇਡਦੇ ਜਿਵੇਂ ਵਿੱਚ ਕੋਈ ਘੰਟਾ ਖੇਡ ਲਿਆ ਜਾਂਦਾ ਘੰਟਾ ਖੇਡ ਲਿਆ ਉਹ ਹੁੰਦਾ ਤੇ ਡਿਪਰੈਸ਼ਨ ਹੋ ਸਕਦਾ ਹੁੰਦਾ ਵੀ ਹੋ ਸਕਦਾ ਕਿਸੇ ਦਾ ਕੀਤਾ ਕਰਾਇਆ ਵੀ ਹੋ ਸਕਦਾ ਸੌ ਸੱਜਣ ਸੌ ਦੁਸ਼ਮਣ ਕੁਝ ਨਹੀਂ ਪੈ ਸਕਦਾ ਨਹੀਂ ਲੱਗ ਰਿਹਾ ਡਰ ਨਹੀਂ ਲੱਗ ਰਿਹਾ ਡਰ ਉਹਨੂੰ ਕੁੱਤੇ ਹਾਂ ਜੀ ਪਿੱਛੇ ਮੁੜ ਕੇ ਨਹੀਂ ਵੇਖਿਆ ਚਾਰ ਪੰਜ ਕੁੱਤੇ ਵੀ ਉਹਦੇ ਮਗਰ ਲੱਗੇ ਹੋਏ ਨੇ ਹਾਂ ਜੀ ਕਦੇ ਕਦੇ ਹਾਂ ਜੀ ਹਾਂ ਜੀ ਪੁਲਿਸ ਨੂੰ ਪੜਤਾਲ ਕਰਨੀ ਚਾਹੀਦੀ ਹੈ ਹਾਂ ਜੀ ਮੋਬਾਈਲ ਵੀ ਉਹਦੇ ਕੋਲ ਹੈਗਾ ਅਸੀਂ ਇੱਥੇ ਜੱਲੋ ਕਾਂ ਬਾਹਰ ਕਾਣੀ ਹੈ ਹਾਂ ਜੀ ਉੱਥੇ ਦੇ ਰਹਿਣ ਵਾਲੇ ਚਲੋ ਇਹਦੇ ਨਾਂ ਗਰਮੀਤ ਕੋਰੇ ਹੈ ਪਰ ਮੂੰਹ ਦੌੜ ਪੈਂਦਾ ਖਾਣਾ ਮਲਦੋਟ ਹੈ ਤੇ ਕੀ ਗੱਲਬਾਤ ਹੋਈ ਲੜਕੀ ਕਿੱਥੇ ਪੜਦੀ ਸੀ ਜੱਲੋ ਕਾ ਪੜਦੀ ਸੀ ਜੱਲੋ ਕਾ ਸਕੂਲ ਚ ਕਿੰਨੀ ਚ ਪੜਦੀ ਅਠਮੀਂ ਚ ਕਿੰਨੀ ਉਮਰ ਸੀਗੀ 14 ਸਾਲ ਦੀ ਤੇ ਕੀ ਗੱਲਬਾਤ ਗੇਮ ਖੇਡ ਦਿੱਤੀ ਕਰ ਗੇਮ ਖੇਡਦੀ ਸੀ ਸਾਨੂੰ ਨਹੀਂ ਪਤਾ ਲੱਗਾ ਉਹਦੇ ਦਿਮਾਗ ਚ ਕੀ ਟੈਨਸ਼ਨ ਪਰ ਗਈਗੀ ਕੀ ਉਹਦੇ ਗੇਮ ਕਿਹੜੀ ਖੇਡਦੀ ਸੀ ਪਵਜਨ ਕਿਹ ਕਿਹ ਖੇਡਦੀ ਸੀ ਪਵਜਨ ਅੱਛਾ ਉਹਦੇ ਜੇ ਸਾਨੂੰ ਪਤਾ ਨਹੀਂ ਲੱਗਾ ਸਵੇਰੇ 4 ਵਜੇ ਉੱਠ ਕੇ ਤੇ ਚਲੇ ਗਈ ਸੁਪਨੇ ਵਿੱਚ ਸੁੱਤੀ ਸੁੱਤੀ ਚਲੇ ਗਈ ਪਤਾ ਨਹੀਂ ਹੁਣ ਕੀ ਮੈਂ ਹੋ ਸਕਦਾ ਪਬਜੀ ਨੇ ਤਾਂ ਇਹ ਦਿਮਾਗ ਇਹਦੇ ਕੋਈ ਕਿਹੋ ਜਿਹੇ ਖਿਆਲ ਲਿਆ ਉਹ ਤਾਂ ਹੁਣ ਜੇ ਉਹਨੂੰ ਪਤਾ ਵੀ ਕੀ ਇਹ ਦਿਮਾਗ 'ਚ ਪੜਾ ਗਿਆ ਕਿਸੇ ਨੇ ਕੀਤਾ ਕਿ ਉਹ ਗੇਮ ਐ ਚੀ ਹੈ ਕਵਰੇਜ ਚੈੱਕ ਕੀਤੇ ਨੇ ਸਾਰੇ ਮਾਮਦੋਰ ਦੇ ਸੀ ਸੀ ਕਵਰੇਜ ਚੈੱਕ ਕੀਤੇ ਨੇ ਕੁੱਤੇ ਪੰਜ ਕੁੱਤੇ ਨੇ ਮਗਰ ਲੱਗੇ ਨੇ ਉਹਨੇ ਪਿੱਛੇ ਪੌਂ ਤਾ ਨਹੀਂ ਵੇਖਾ ਮੋਬਾਈਲ ਹੱਥ 'ਚ ਲਿਆ ਮਾਮਾ ਇਹ ਹੱਥ 'ਚ ਲਿਆ ਚੱਲਦਾ ਮੋਬਾਈਲ ਉਹਦੇ ਕੋਲ ਚੱਲਦੀ ਨਹੀਂ ਉਹ ਬੰਦ ਦੇ ਚਲਦਾ ਨਹੀਂ ਹੈ। ਹੁਣ ਬੰਦ ਪਿਆ। ਬੰਦ ਪਿਆ। ਅੱਛਾ। ਕੋਈ ਹਾਂਜੀ ਕੋਈ ਥਾਣੇ ਵਾਲਿਆਂ ਨੇ ਸਾਡੀ ਮਦਦ ਨਹੀਂ ਕੀਤੀ। ਦਰਖਾਸਤ 22 ਤਰੀਕ ਦੀ ਗਈ ਹੈ ਜਿੰਨੀਆਂ ਗੇਮਾਂ ਕਿੰਨੀ ਕਿੰਨੀ ਧੇਰ ਖੇਡਦੀ ਸੀ। ਗੇਮ ਤਾਂ ਅੱਧਾ ਘੰਟਾ। ਘੰਟਾ ਖੇਡੋ। ਘੰਟਾ ਅੱਧਾ ਘੰਟਾ ਕਹਿੰਦਾ ਜੇ ਸਕੂਲ ਮਨਵਾਵੀ ਸੀ ਕੰਮ ਕਰ-ਕਰ ਕੇ ਉਦੋਂ ਕਦੀ ਪੜ੍ਹਨ ਲੱਗ ਜਾਂਦੀ ਸੀ ਕਦੀ ਗੇਮ ਖੇਡਣ ਲੱਗ ਜਾਂਦੀ ਸੀ। ਹੁਣ ਪੁਲਿਸ ਪੜਤਾਲ ਨਹੀਂ ਕਰਦੀ। ਨਹੀਂ ਪੜਤਾਲ ਕਰਦੀ। ਬਿਲਕੁਲ ਨਹੀਂ ਕਰ ਰਹੀ। ਨਾ ਬਿਲਕੁਲ ਨਹੀਂ ਕਰ ਰਹੀ। ਕੌਣ ਕੀ ਮੰਗੇ ਤੁਹਾਡੀ ਕੁੜੀ ਲੱਭਣੀ ਚਾਹੀਦੀ ਲੱਭਣੀ ਚਾਹੀਦੀ ਕੁੜੀ ਇਹਨਾਂ ਦੀ ਕੋਈ ਸੁਨਾਲੀ ਲੱਭਣੀ ਐ ਸੀ ਤਾਂ ਹੁਣ ਪਾਲਦੇ ਹੀ ਰਹਨੇ ਆ ਹੂੰ ਹੂੰ 22 ਤਰੀਕ ਦੀ ਤਰਖਾਸ਼ ਗਈ ਐ ਨਾ ਸਾਡੀ ਕੋਈ ਵੈਲੀ ਹੋਣੀ ਸੁਣੀ ਕੁੜੀ ਨੂੰ ਮਾਰਿਆ ਗਿਆ ਜਾਂ ਕੋਈ ਹਾਂ ਮਾਰਿਆ ਗਿਆ ਜਾਂ ਕੁੱਤੇ ਖਾ ਗਿਆ ਕਿ ਜਾਂ ਕਿੱਥੇ ਗਈ ਐ ਕਿੱਥੇ ਨਹੀਂ ਗਈ ਕੋਈ ਚੱਕ ਲੈ ਗਿਆ ਕਿਸੇ ਦੇ ਹੱਥੇ ਆ ਗਈ ਹੂੰ ਹੂੰ ਸਾਨੂੰ ਲੱਭ ਨਹੀਂ ਰਹੀ ਪੁਲਿਸ ਤੇ ਬੋਲ ਜਾਂਦੇ ਪੁਲਿਸ ਕੋਈ ਨਹੀਂ ਤੁਹਾਡਾ ਹੈਲਪ ਕਰਦੀ ਕੋਈ ਨਹੀਂ ਇੱਥੇ ਰਾਤ ਆਇਆ ਉਹ ਕਹਿੰਦਾ ਅਸੀਂ ਕਿਹੜਾ ਤੁਹਾਡਾ ਠੇਕਾ ਲਿਆ ਆ ਪੁਲਿਸ ਕਹਿੰਦੀ ਦਰਸ਼ਨ ਥਾਣੇਦਾਰ ਕੰਮ ਪੁਲਿਸ ਦਾ ਲੱਭਣਾ ਲੱਭਣਾ ਪੁਲਿਸ ਦਾ ਕੰਮ ਫੇਰ ਵੀ ਨਹੀਂ ਲੱਭ ਨਹੀਂ ਲੱਭ ਰੇ ਤਾਰਵਾਈ ਕਰ ਦਿੱਤੀ ਉਹਨਾਂ ਪੁਲਿਸ ਨੇ ਸਾਨੂੰ ਦੱਸਿਆ ਨਹੀਂ ਨਕਾਰ ਦਿੱਤੀ ਕਿ ਨਹੀਂ ਦਰਖਾਸਤ ਹੈ 22 ਤਰੀਕ ਦੀ ਦੇ ਆ ਸਾਨੂੰ ਕਹਿੰਦੇ ਅੱਜ ਲੱਭਣਿਆ ਕੱਲ ਨੂੰ ਲੱਭਣਿਆ ਅਸੀਂ ਕੰਬਰੇ ਚੈੱਕ ਕਰਨ ਲੈਨੇ ਤਾਂ ਦੇਖੇ ਚੱਰੀ ਤੁਰ ਹੀ ਜਾ ਰਹੀ ਤੁਰ ਹੀ ਜਾ ਰਹੀ ਬਾਸ ਅੱਡੇ ਤੱਕ ਦੇਖੀ ਹਾਂ ਕੁੱਤੇ ਮਗਰ ਲੱਗੇ ਹਾਂ ਕੁੱਤੇ ਮਗਰ ਲੱਗੇ ਕੋਈ ਨੀ ਡਾਰ ਨੂੰ ਲੱਗ ਰਿਆ ਐਵੇਂ ਸਿੱਧਾ ਹੀ ਤੁਰ ਹੀ ਜਾਂਦੀ ਐਨੇ ਪਿੱਛੇ ਪੌ ਤੇ ਨਹੀਂ ਵੇਖਾ ਇਹ ਮੇਰਾ ਮਾਮਾ ਦਾ ਲੜਕਾ ਹੁੰਦੀ ਦਾ ਲੜਕੀ ਸੀ ਤੇ ਕੀ ਕਰਦੀ ਸੀਗੀ ਕਿਹੜੀ ਕਲਾਸ ਇਹ 8ਵੀਂ ਚ ਪੜਦੀ ਸੀਗੀ ਘਰੇ ਕੀ ਘਰੇ ਤਾਂ ਕੋਈ ਸਕੂਲ ਆ ਕੇ ਤੇ ਗੇਮ ਗੁੰਮ ਖੇਡਦੀ ਸੀ ਨਾਲ ਪੜਾਈ ਕਰਦੀ ਸੀ ਹਾਂ ਦੀ ਗੇਮ ਗੇਮਾ ਜਿਹੜੀ ਪਬਜੀ ਕਹਿੰਦੇ ਨੇ ਬੋਲਦੇ ਇਹ ਖੇਡਦੀ ਸੀ ਮੋਬਾਈਲ ਤੇ ਹਾਂਜੀ ਮੋਬਾਈਲ ਤੇ ਤੇ ਕਿਸ ਤਰ੍ਹਾਂ ਉਹ ਪ੍ਰਾਇਮ ਚਾ ਉਹ ਪਤਾ ਨਹੀਂ ਉਹਨੂੰ ਦੇ ਚੱਕਰ ਬਣਿਆ ਸੁੱਤੀ ਉੱਠ ਕੇ 4 ਵਜੇ ਘਰੋਂ ਇਦਾਂ ਹੀ ਚਲੀ ਗਈ ਪਤਾ ਹੀ ਨਹੀਂ ਲੱਗਿਆ ਤੇ ਫਿਰ ਅਸੀਂ ਤਾਂ ਕੈਮਰੇ ਚੱਕ ਕੀਤੇ ਜਾ ਕੇ ਕੈਮਰੇ ਵਿੱਚ ਚੱਲੀ ਆ ਪਾਗਲ ਪਾਣ ਜਾਂ ਬਣ ਕੇ ਕਹਿੰਦੇ ਗਲੀਆਂ ਚ ਕੰਮ ਜੀ ਕਰਿਆ ਪਬਜੀ ਨੇ ਤਾਂ ਨਹੀਂ ਲੱਗਦਾ ਤੇ ਇਦਾਂ ਹੀ ਹਾਂ ਹਾਂ ਤੇ ਉਦੋਂ ਬਾਅਦ ਕੈਮਰੇ ਚੈੱਕ ਕਰਾਇਆ ਉਹਦੇ ਵਿੱਚ ਕੁੱਤੇ ਮਗਰ ਲੱਗਿਆ 4-5 ਹਾਂ ਹਾਂ ਤੁਰੇ ਜਾਂਦੀ ਪਿੱਛੇ ਪਹੋਂਗੇ ਨਹੀਂ ਵੇਖੀ ਡਰਦੀ ਨਹੀਂ ਪਈ ਕੁੱਤੇ ਦੀ ਬਿਲਕੁਲ ਨਹੀਂ ਡਰ ਰਹੀ ਨਾ ਮੋਬਾਈਲ ਅੱਤੇ ਜੜਿਆ ਮੈਨੂੰ ਅੱਛੇ ਤਰ੍ਹਾਂ ਚੱਕਦੀ ਜਾਂਦੀ ਮੋਬਾਈਲ ਦੀ ਪੁਲਿਸ ਨੂੰ ਕੋਈ ਪੜਤਾਲ ਹੀ ਕਰ ਰਹੀ ਗਿਆ ਸੀ ਥਾਣੇ ਬੜੀ ਵਾਰੀ ਕਹਿੰਦੇ ਕਰਦੇ ਉੱਤੋਂ ਆਵੇਗੀ ਕੋਈ ਸਾਡੀ ਰਿਪੋਰਟ ਫੇਰ ਕਰਾਂਗੇ ਸਾਡੀ ਰਿਪੋਰਟ ਆਈ ਇਹ ਹੀ ਹੈ ਜ ਮੋਬਾਈਲ ਦੀ ਦੇਖੀ ਕੋਈ ਨਹੀਂ ਸਿੱਧਈ ਕਰੀ ਕੋਈ ਪੜਤਾਲ ਨਹੀਂ ਕਿੰਨੇ ਦਿਨ ਹੋ ਗਏ ਨਾ ਜੀ ਇਸ ਗੱਲ ਨੂੰ 22 ਤਰੀਕ ਦੀ ਗਈ ਆ ਹਾਂ ਹਾਂ ਅਜੇ ਨਹੀਂ ਮਿਲੀ ਨਹੀਂ ਮਿਲੀ ਬੜੀ ਪੜਤਾਲ ਕੀਤੀ ਸਾਰੇ ਬੱਸ ਸਟੈਂਡ ਸ਼ਹਿਰ ਫਰੋਈਪੁਰ ਵੀ ਗਿਆ ਛਮੜੀ ਵੀ ਗਿਆ ਮਉਂਦੋਹਰ ਨਹੀਂ ਮਿਲੀ ਜੀ ਹਾਂ ਪੁਲਿਸ ਕੋਈ ਮਦਦ ਨਹੀਂ ਕਰਦੀ ਨਹੀਂ ਅਜੇ ਤੱਕ ਨਹੀਂ ਨਹੀਂ ਕਰ ਰਹੀ ਹਾਂ ਹੋਣੀ ਚਾਹੀਦੀ ਇਹ ਕੁੜੀ ਲੱਭਣੀ ਚਾਹੀਦੀ ਹਾਂ ਲੱਭਣੀ ਚਾਹੀਦੀ ਜੀ ਹਾਂ ਉਹ ਜੀ ਅਸੀਂ ਜਿਹੜੀ ਬੰਦ ਦੀ ਕਾਰਵਾਈ ਹੈ ਅਸੀਂ ਕਰਤੀ ਹੈ ਜੀ ਤੇ ਲੜਕੀ ਦਾ ਜਿਹੜੇ ਫੋਨ ਡਿਟੇਲ ਆ ਉਹਦੀ ਡੀਵੀਆਰ ਲੇਖ ਕੇ ਦਿੱਤੀ ਹੈ ਫਰੋਹੀਪੁਰ ਜੀ ਜਦੋਂ ਆ ਗਈ ਉਹ ਨੰਬਰ ਚੈੱਕ ਕਰਾਂਗੇ ਵੀ ਉਹਨੂੰ ਕਿਹਦਾ ਫੋਨ ਆਇਆ ਕਿਹਦਾ ਨਹੀਂ ਆਇਆ ਕਿਹੜੇ ਪਾਸੋਂ ਕਾਲ ਹੋਈ ਆ ਤੇ ਬਾਕੀ ਲੜਕੀ ਦੀ ਵੀਡੀਓ ਹੋਰ ਵੀ ਉਹਨਾਂ ਪਰਿਵਾਰ ਨੇ ਸਾਡੇ ਪੇਸ਼ ਕੀਤੀ ਕੜਾ ਕੇ ਪੀ ਲੜਕੀ ਗਲੀ ਨੂੰ ਵੜਦੀ ਹੈ ਕਦੇ ਇਧਰ ਵੜ ਜਾਂਦੀ ਹੈ ਕਦੇ ਉਧਰ ਵੜ ਜਾਂਦੀ ਹੈ ਤੇ ਇਸ ਗੱਲ ਤੋਂ ਸਾਨੂੰ ਸ਼ੱਕ ਹੁੰਦਾ ਵੀ ਲੜਕੀ ਕੋਈ ਦਿਮਾਗ ਚ ਉਹਨੂੰ ਕੋਈ ਨੁਕਸ ਪੈ ਗਿਆ ਹੈ ਹਾਂ ਤੇ ਫਿਰ ਮੁੜ ਕੇ ਜੀ ਉਹ ਉਹ ਪਰਿਵਾਰ ਦੱਸਦਾ ਜੀ ਕਿ ਸਾਡੀ ਲੜਕੀ ਜਿਹੜੀ ਹੈ ਉਹ ਇੱਥੇ ਬਾਸ ਛੜੇ ਤੇ ਆਈ ਹੈ ਉਸ ਤੋਂ ਬਾਅਦ ਬਾਸ ਛੜ ਗਈ ਆ ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਜੀ ਕੋਈ ਹਾਂਜੀ ਹਾਂ ਪਰਤਾਲ ਚੱਲ ਰਹੀ ਹੈ ਜੀ ਅਸੀਂ ਜੱਲੋ ਕਾ ਜੱਲੋ ਕਾ ਬਾਹਰ ਪਾਣੀ ਹੈ ਬਾਹਰ ਜਰਟਾ ਨਹੀਂ ਹਾਂ ਕੀ ਹੋਇਆ ਕੀ ਬਸ ਸਵੇਰੇ ਤੜਕੇ 4 ਵਜੇ ਤੁਰ ਗਈ ਕਰੋ ਡਿਸਪਰੈਸ਼ਨ ਹੈਗਾ ਸੀ ਉਹਨੂੰ ਲੜਕੀ ਨਵਾਲ ਕੀ ਹਾਂਜੀ ਕਿੰਨੀ ਹੋ ਗਈ 8 14 ਸਾਲਾਂ ਦੀ ਸੀ ਜਿਹੜੀ ਕਲਾਸ ਪੜ੍ਹਦੀ ਸੀ 8ਵੀਂ ਕਲਾਸ ਚ ਪੜ੍ਹਦੀ ਸੀ ਕੀ ਗੱਲਬਾਤ ਕੁਝ ਵੀ ਨਹੀਂ ਬਰੇ ਐਵੇਂ ਹੀ ਬਸ ਨੀਂਦ ਵਿੱਚ ਹੀ ਉੱਠ ਗਈ ਨੀਂਦ ਵਿੱਚ ਉੱਠ ਗਈ ਹਾਂਜੀ ਚਲੀ ਗਈ ਹਾਂਜੀ ਕਿਸ ਤਰ੍ਹਾਂ ਜਾ ਰਹੀ ਤੁਸੀਂ ਦੇਖ ਰਹੇ ਹੋ ਵਾਹ ਦੇਖ ਰਿਹਾ ਕੈਮਰੇ ਦੇ ਵਿੱਚ ਆਇਆ ਵੀ ਬਸ ਤਾਰ 'ਚ ਜਗਾ ਕੇ ਕਦੇ ਆ ਗਲੀਆਂ 'ਚ ਪਟਕਦੀ ਫਿਰਦੀ ਕਦੇ ਆ ਪਟਕਦੀ ਫਿਰਦੀ ਮਗਰ ਹਾਂਜੀ ਤਾਰ 'ਚ ਲਈ ਮੋਬਾਈਲ ਦੀ ਤਾਰ 'ਚ ਜਗਦੀ ਫਿਰਦੀ ਹੈ ਹਾਂਜੀ ਤੇ ਪੁਲਿਸ ਨੇ ਕੋਈ ਪਾਲਣ ਦੀ ਕੋਸ਼ਿਸ਼ ਨਹੀਂ ਨਹੀਂ ਕੋਈ ਪੁਲਿਸ ਨੇ ਪਾਲਣ ਦੀ ਕੋਸ਼ਿਸ਼ ਨਹੀਂ ਕੀਤੀ ਉਲਟਾ ਪੁਲਿਸ ਵਾਲੇ ਕਹਿੰਦੇ ਨੇ ਅਸੀਂ ਕੋਡਾ ਠੇਕਾ ਲਿਆ ਅੱਛਾ ਹਾਂਜੀ ਹਾਂਜੀ ਠੇਕਾ ਲਿਆ ਉਹ ਕਹਿੰਦੇ ਸਾਡੀ ਜੇਬ 'ਚ ਪੈਸੇ ਪਾਓਗੇ ਤਾਂ ਫੇਰ ਹੀ ਫੇਰ ਲੱਭਾਂਗੇ ਹਾਂਜੀ ਫੇਰ ਲੱਭਾਂਗੇ ਉਹ ਕੀ ਕਰਦੀ ਸੀ ਥੋੜੀ ਕੁਝ ਵੀ ਨਹੀਂ ਕਰਦੀ ਸੀ ਬਸ ਉਹ ਉਹ ਗੇਮ ਖੇਡ ਲੈਂਦੀ ਸੀ ਵਿੱਚ ਥੋੜਾ ਟਾਈਮ ਖੇਡਦੀ ਸੀ ਗੇਮ ਇਹ ਨਹੀਂ ਪਤਾ ਗੇਮ ਦੇ ਕਰਕੇ ਜਾਂਦਾ ਦਿਮਾਗ 'ਚ ਕੋਈ ਡਿਪਰੈਸ਼ਨ ਸੀ ਪਬਜੀ ਖੇਡਦੀ ਸੀ ਜਾਂ ਫ੍ਰੀ ਫਾਇਰ ਖੇਡਦੀ ਸੀ ਕੋਈ ਦਿਮਾਗ 'ਚ ਹਾਂਜੀ ਡਿਪਰੈਸ਼ਨ ਹਾਂਜੀ ਹਾਂਜੀ ਚਲੀ ਗਈ ਹਾਂਜੀ ਪਰ ਹੁਣ ਮਿਲੀ ਨਹੀਂ ਨਹੀਂ ਮਿਲੀ ਬਾ 62 ਤੱਕ ਥਾਣਾ ਵੀ ਲੰਘ ਗਈ ਬਿਕਾਣਾ ਰਿਆਂ ਵਾਲਾ ਇਹ ਕੈਮਰਿਆਂ ਵਿੱਚ ਵੀ ਆਂਦੀ ਪਸਾਰਾ ਹੀ ਇਹ ਮੰਦੋੜ ਏਰੀਆ ਵੇਖ ਲਿਆ ਸੀ ਮੰਦੋੜ ਦੇ ਵਿੱਚ ਕੱਲੀ ਜਣੇ ਹੀ ਤੁਰ ਕੇ ਜਾ ਰਹੀ ਪਬਜੀ ਕਿੰਨੀ ਖੇਡਦੀ ਪਬਜੀ ਖੇਡਦੀ ਸੀ ਜਿਵੇਂ ਵਿੱਚ ਕੋ ਘੰਟਾ ਖੇਡ ਲਿਆ ਜਾਂਦਾ ਘੰਟਾ ਖੇਡ ਲਿਆ ਉਹ ਤਾਂ ਡਿਪਰੈਸ਼ਨ ਹੋ ਸਕਦਾ ਉਹਦਾ ਵੀ ਹੋ ਸਕਦਾ ਕਿਸੇ ਦਾ ਕੀਤਾ ਕਰਾਇਆ ਵੀ ਹੋ ਸਕਦਾ ਸੌ ਸੱਜਣ ਸੌ ਦੁਸ਼ਮਣ ਕੁਝ ਨਹੀਂ ਕਰ ਸਕਦਾ ਨਹੀਂ ਲੱਗ ਰਿਹਾ ਨਹੀਂ ਲੱਗ ਰਿਹਾ ਡਰ ਨਹੀਂ ਲੱਗ ਰਿਹਾ ਡਰ ਨੂੰ ਕੁੱਤੇ ਹਾਂਜੀ ਪਿੱਛੇ ਮੁੜ ਕੇ ਨਹੀਂ ਵੇਖਿਆ ਚਾਰ ਪੰਜ ਕੁੱਤੇ ਵੀ ਉਹਦੇ ਮਗਰ ਲੱਗੇ ਹੋਏ ਨੇ ਹਾਂਜੀ ਕਦੇ ਕਦੇ ਹਾਂਜੀ ਹਾਂਜੀ ਪੁਲਿਸ ਨੂੰ ਪੜਤਾਲ ਕਰਨੀ ਚਾਹੀਦੀ ਹੈ ਹਾਂਜੀ ਮੋਬਾਈਲ ਵੀ ਉਹਦੇ ਕੋਲ ਹੈਗਾ ਅਸੀਂ ਇੱਥੇ ਜੱਲੋ ਕਾ ਬਾਹਰ ਕਾਣੀ ਹੈ ਹਾਂਜੀ ਉੱਥੇ ਦੇ ਰਹਿਣ ਵਾਲੇ ਆ ਮੇਰੇ ਨਾਂ ਗੁਰਮੀਤ ਕੋਰੇ ਹੈ ਖਾਣਾ ਮੋਂ ਦੋੜ ਕੇ ਅਠਾਣਾ ਮੋਂ ਦੋਟ ਹੈ ਤੇ ਕੀ ਗੱਲਬਾਤ ਹੋਈ ਲੜਕੀ ਕਿੱਥੇ ਪੜਦੀ ਸੀ ਜੱਲੋ ਕਾ ਪੜਦੀ ਸੀ ਜੱਲੋ ਕਾ ਸਕੂਲ ਚ ਕਿੰਨੀ ਚ ਪੜਦੀ ਅਠਵੀਂ ਚ ਕਿੰਨੀ ਉਮਰ ਸੀ ਕੀ 14 ਸਾਲ ਦੀ ਤੇ ਕੀ ਗੱਲ ਬਾਤ ਗੇਮ ਖੇਡ ਦਿੱਤੀ ਕਰ ਗੇਮ ਖੇਡ ਦਿੱਸੀ ਸਾਨੂੰ ਨਹੀਂ ਪਤਾ ਲੱਗਾ ਉਹਦੇ ਦਿਮਾਗ 'ਚ ਕੀ ਟੈਨਸ਼ਨ ਪਈਗੀ ਕੀ ਉਹਦੇ ਗੇਮ ਕਿਹੜੀ ਖੇਡਦੀ ਸੀ ਪਵਜਨ ਕਿ ਕਿ ਕੀ ਖੇਡਦੀ ਸੀ ਪਵਜਨ ਅੱਛਾ ਉਹਦੇ ਜੀ ਸਾਨੂੰ ਪਤਾ ਨਹੀਂ ਲੱਗਾ ਸਵੇਰੇ 4 ਵਜੇ ਉੱਠ ਕੇ ਤੇ ਚਲੇ ਗਈ ਉਹ ਫੁਣੇ ਵਿੱਚ ਸੁੱਤੀ-ਸੁੱਤੀ ਚਲੇਗੀ ਪਤਾ ਨਹੀਂ ਹੁਣ ਕੀ ਮੈਂ ਹੋ ਸਕਦਾ ਪਬਜੀ ਨੇ ਤਾਂ ਇਹ ਦਿਮਾਗ ਇਹ ਦੇਖੋ ਕਿਹੋ ਜਿਹਾ ਖਿਆਲ ਲਿਆ ਉਹ ਤਾਂ ਹੁਣ ਜੀ ਉਹਨੂੰ ਪਤਾ ਵੀ ਕੀ ਇਹ ਦਿਮਾਗ 'ਚ ਪੜਾ ਗਿਆ ਕਿਸੇ ਨੇ ਕੀਤਾ ਹੈ ਕਿ ਉਹ ਗੇਮ ਹੈ ਚੀ ਹੈ ਹਾਂ ਕਵਰੇਜ ਚੈੱਕ ਕੀਤੇ ਨੇ ਸਾਰੇ ਮਾਮਦੋਰ ਦੇ ਚੀ ਚੀ ਕਵਰੇਜ ਚੈੱਕ ਕੀਤੇ ਨੇ ਕੁੱਤੇ ਪੰਜ ਕੁੱਤੇ ਨੇ ਮਗਰ ਲੱਗੇ ਨੇ ਉਹਨੇ ਪਿੱਛੇ ਪੌਂਟ ਨਹੀਂ ਵੇਖਾ ਮੋਬਾਈਲ ਜੀ ਹੱਥ 'ਚ ਲਿਆ ਮਾਮਾ ਇਹ ਹੱਥ 'ਚ ਲਿਆ ਚੱਲਦਾ ਮੋਬਾਈਲ ਉਹਦੇ ਕੋਲ ਹੈ ਚੱਲਦਾ ਨਹੀਂ ਹੁਣ ਬੰਦ ਦੇ ਚੱਲਦਾ ਨਹੀਂ ਹੈ ਹੁਣ ਬੰਦ ਪਿਆ ਕੋਈ ਹਾਂਜੀ ਕੋਈ ਥਾਣੇ ਵਾਲਿਆਂ ਨੇ ਸਾਡੀ ਮਦਦ ਨਹੀਂ ਕੀਤੀ ਦਰਖਾਸਤ 22 ਤਰੀਕ ਦੀ ਗਈ ਹੈ ਜਿੰਨੀਆਂ ਗੇਮਾਂ ਕਿੰਨੀ ਕਿੰਨੀ ਧਰ ਖੇਡਦੀ ਸੀ ਗੇਮ ਪਾਦ ਦਾ ਘੰਟਾ ਕਹਿੰਦਾ ਖੇਡ ਲੈਂਦੀ ਸੀ ਘੰਟਾ ਅੱਧਾ ਘੰਟਾ ਕਹਿੰਦਾ ਜਦ ਸਕੂਲ ਬਣਵਾਦੀ ਸੀ ਕੰਮ ਕਰ-ਕਰ ਕੇ ਉਦੋਂ ਕਦੀ ਪੜ੍ਹਨ ਲੱਗ ਜਾਂਦੀ ਸੀ ਕਦੀ ਗੇਮ ਖੇਡਣ ਲੱਗ ਜਾਂਦੀ ਸੀ ਹੁਣ ਪੁਲਿਸ ਪੜਤਾਲ ਨਹੀਂ ਕਰਦੀ ਨਹੀਂ ਪੜਤਾਲ ਕਰ ਰਹੀ ਬਿਲਕੁਲ ਨਹੀਂ ਕਰ ਰਹੀ ਨਾ ਬਿਲਕੁਲ ਨਹੀਂ ਕਰ ਰਹੀ ਠੀਕ ਹੁਣ ਕੀ ਮੰਗੇ ਤੁਹਾਡੀ ਕੁੜੀ ਲੱਭਣੀ ਚਾਹੀਦੀ ਲੱਭਣੀ ਚਾਹੀਦੀ ਕੁੜੀ ਇਹਨਾਂ ਦੀ ਕੋਈ ਸਤਨਾਲੀ ਲੱਭਣੀ ਐ ਸੀ ਤਾਂ ਹੁਣ ਭਾਗ ਦੇ ਹੀ ਨੇ ਹੂੰ ਹੂੰ 22 ਤਰੀਕ ਦੀ ਤਰਖਾਸ਼ ਗਈ ਐ ਨਾਲ ਸਾਡੀ